ਦੋਰਾਹਾ ਵਾਤਾਵਰਣ ਚੇਤਨਾ ਮੰਚ, ਚਮਕੌਰ ਸਿੰਘ ਕਟਾਣਾ ਸਾਹਿਬ ਪਾਣੀ ਪਾ ਰਹੇ ਨੇ। ਪਰ ਸਾਡੀ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਬੂਟੇ ਤਾਂ ਬਹੁਤ ਲਾ ਰਹੇ ਹਾਂ, ਪਰ ਹੁਣ ਕੁਦਰਤ ਨਾਰਾਜ਼ ਆ ਸਾਡੇ ਨਾਲ ਤੇ ਮੀਂਹ ਨਹੀਂ ਪੈ ਰਹੇ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀ ਇੱਕ ਦੋ ਦਿਨ ਤੁਸੀਂ ਇਹਨਾਂ ਦੇ ਪਾਣੀ ਪਾਉਣ ਤੇ ਲਗਾਓ। ਜਿਵੇਂ ਆਹ ਹੁਣ ਅਸੀਂ ਪਿਛਲੇ ਲਾਏ ਨੇ, ਇਹ ਤੋਂ ਪਹਿਲਾਂ ਵੀ ਇੱਕ ਵਾਰੀ ਪਾਣੀ ਪਾ ਚੁੱਕੇ ਹਾਂ ਤੇ ਅੱਜ ਫੇਰ ਅਸੀਂ ਪਾਣੀ ਪਾ ਰਹੇ ਹਾਂ ਇਹਨਾਂ ਨੂੰ। ਬਾਕੀ ਵੀਰਾਂ ਨੂੰ ਵੀ ਬੇਨਤੀ ਆ ਕਿ ਨਾਲ ਦੀ ਨਾਲ ਲਾਉਣ ਤੋਂ ਵੱਧ ਸੰਭਾਲ ਕਰਨੀ ਔਖੀ ਆ, ਪਰ ਇਹ ਜ਼ਰੂਰੀ ਆ ਜੀ। ਚਾਹੇ ਲਾਓ ਘੱਟ ਤੇ ਪਰ ਉਹਨਾਂ ਦੀ ਸੰਭਾਲ ਕਰੋ ਜ਼ਰੂਰ। ਇਹ ਜਿਹੜੇ ਬੂਟੇ ਆ ਜੀ, ਆਹ ਦੇਖੋ, ਇਹਨਾਂ ਨੂੰ ਪਾਣੀ ਦੀ ਬਹੁਤ ਜ਼ਰੂਰਤ ਹੈ, ਪਾਣੀ ਪਾ ਰਹੇ ਆ। ਇਹ ਆਪਣੇ ਸਾਡੇ ਵੀਰ ਲੱਗੇ ਹੋਏ ਨੇ ਅੱਜ। ਕੱਲ੍ਹ ਨੂੰ ਅਸੀਂ ਲਾਉਣ ਵੀ ਜਾਣਾ ਕਿਤੇ, ਪਰ ਫਿਰ ਵੀ ਪਾਣੀ ਦਾ ਅਸੀਂ ਨਾਲ ਦੇ ਨਾਲ ਸਾਰੇ ਦਾ ਪ੍ਰਬੰਧ ਰੱਖਦੇ ਹਾਂ। ਆਹ ਦੇਖੋ, ਨਾਲ ਟੈਂਕੀ ਬਣਾਈ ਹੈ। ਪਰ ਜੇ ਆਪਾਂ ਕੰਮ ਕਰਦੇ ਹਾਂ ਤਾਂ ਉਹਦੇ ਹਿਸਾਬ ਨਾਲ ਆਪਾਂ ਨੂੰ ਅਰੇਂਜਮੈਂਟ ਵੀ ਕਰਨਾ ਪੈਣਾ। ਠੀਕ ਆ ਜੀ, ਇਹ ਸਾਰੇ ਲਾ ਰਹੇ ਆ ਜੀ, ਇਹ ਪਾਣੀ ਪਾ ਰਹੇ ਨੇ ਤੇ ਉਹ ਸਿਰੇ ਤੱਕ ਲੱਗੇ ਹੋਏ ਨੇ, ਸਾਰਿਆਂ ਨੂੰ ਪਾਣੀ ਪਾਉਣਾ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ